ਫੌਜੀਆਂ ਦਾ ਕੈਂਪ ਲਾਇਆ ਗਿਆ ਸੀਗਾ ਤੇ ਉਹਦੇ ਵਿੱਚੋਂ ਅੱਜ ਜਿਹੜੇ ਚਾਰ ਮੁੰਡੇ ਭਰਤੀ ਹੋ ਗਏ ਆ। ਆਹ ਮੁੰਡਾ, ਵਧਾਈਆਂ ਬਾਈ ਤੈਨੂੰ ਪਹਿਲਾਂ। ਇਹ ਮੁੰਡਾ ਵੀ ਭਰਤੀ ਹੋਇਆ। ਬੱਚਿਆਂ ਨੂੰ ਖੁਸ਼ ਕਰਨਾ ਵਾ, ਬੱਚੇ ਖੁਸ਼ ਤਾਂ ਸਮਝ ਲਓ ਪਰਮਾਤਮਾ ਖੁਸ਼ ਹੋ ਗਿਆ। ਆਹ ਮੁੰਡੇ ਨੇ ਵੀ ਆਈਲੈਟਸ ਕਰਕੇ 7 ਬੈਂਡ ਲੈ ਲਏ ਆ। ਸਪੀਕਰ 'ਚ ਕਰਦੇ ਰਹਿਰਾਸ ਸਾਹਿਬ ਤੇ ਸੰਥਿਆ ਵੀ ਕਰਦੇ ਆ। ਵਾਰੀ ਆ ਗਈ ਆ ਓਏ, ਆਪਣੀ ਵਾਰੀ ਆ ਗਈ ਆ। ਲੋਕ ਭਲਾਈ ਆਰਮੀ ਗਰੁੱਪ ਤੇ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਵੱਲੋਂ ਜਿਹੜਾ ਫੌਜੀਆਂ ਦਾ ਕੈਂਪ ਲਾਇਆ ਗਿਆ ਸੀਗਾ ਤੇ ਉਹਦੇ ਵਿੱਚੋਂ ਅੱਜ ਜਿਹੜੇ ਚਾਰ ਮੁੰਡੇ ਭਰਤੀ ਹੋ ਗਏ ਆ। ਭਰਤੀ ਹੋਣ ਦੀ ਖੁਸ਼ੀ ਦੇ ਵਿੱਚ ਜਿਹੜਾ ਮਤਲਬ ਪਾਰਟੀ ਰੱਖੀ ਗਈ ਆ। ਇੱਕ ਤਾਂ ਆਹ ਮੁੰਡਾ ਹੋਇਆ ਨਾ ਵੀ ਭਰਤੀ, ਵਧਾਈਆਂ ਬਾਈ ਤੈਨੂੰ। ਤੇ ਹੋਰ ਕਿਹੜਾ ਹੋਇਆ ਮੁੰਡਾ? ਅੱਛਾ, ਇੱਕ ਤਾਂ ਅੰਦਰ ਬੈਠਾ ਹਨਾ। ਠੀਕ, ਦੋ ਆਉਂਦੇ ਹਨਾ। ਠੀਕ ਆ। ਤੇ ਇੱਕ ਮੁੰਡਾ ਆ ਹੋਇਆ ਭਰਤੀ, ਵਧਾਈਆਂ ਬਾਈ ਤੈਨੂੰ। ਦੋ ਦੂਜੇ ਮੁੰਡੇ ਆਉਂਦੇ ਆ ਨਾ। ਤੇ ਆਹ ਸਾਡੇ ਕੋਚ ਸਾਹਿਬ ਆ ਬਾਈ, ਜਿਨ੍ਹਾਂ ਨੇ ਬਾਈ ਹਰ ਮਤਲਬ ਆਪਦੀ ਡਿਊਟੀ ਤੋਂ ਬਾਅਦ ਜਿਹੜੀ ਟ੍ਰੇਨਿੰਗ, ਸੁਬਾਹ ਇਹਨਾਂ ਦੀ ਡਿਊਟੀ ਸੀ, 2-2.5 ਘੰਟੇ ਜਿਹੜੇ ਟ੍ਰੇਨਿੰਗ ਦਿੰਦੇ ਸੀਗੇ, ਕਿਉਂਕਿ ਇਹ ਆਪ ਵੀ ਡਿਊਟੀ ਕਰਦੇ ਆ ਤੇ ਵੈਸੇ ਫੌਜੀ ਰਿਟਾਇਰ ਆ। ਤੇ ਬਾਕੀ ਆਹ ਵੀ ਸਾਡੇ ਫੌਜੀ ਸਾਹਿਬ ਜਿਹੜੇ, ਇਹ ਵੀ ਰਿਟਾਇਰ ਆ ਤੇ 2-2.5 ਘੰਟੇ ਜਿਹੜੇ ਇਹ ਰੋਜ਼ਾਨਾ ਸੁਬਾਹ ਕੱਢਦੇ ਸੀ ਤੇ ਜਿਹੜੇ ਇਹ ਮਿਹਨਤ ਕਰਵਾਉਂਦੇ ਸੀ ਮੁੰਡਿਆਂ ਨੂੰ, ਤੇ ਉਹਦਾ ਜਿਹੜਾ ਫਲ ਮਿਲਿਆ ਵਾ, ਸਾਰੇ ਜਿਹੜੇ ਚਾਰ ਨੌਜਵਾਨ ਹੋਏ ਆ। ਬਾਕੀ ਜਿਹੜੇ ਰਹਿੰਦੇ ਆ ਮੁੰਡੇ, ਉਹ ਵੀ ਪ੍ਰਮਾਤਮਾ ਇਹਨਾਂ ਤੇ ਮਿਹਰ ਕਰੇ ਤੇ ਸੇਵਾ ਵੀ ਬਹੁਤ ਕਰਦੇ ਆ। ਜਦੋਂ ਵੀ ਕੋਈ ਆਪਾਂ ਜਲ ਦੀ ਸੇਵਾ ਜਾਂ ਕੋਈ ਹੋਰ ਲੰਗਰ ਲਾਉਣੇ ਆ, ਸਾਰਿਆਂ ਦੇ ਵਿੱਚ ਮੁੰਡੇ ਸੇਵਾ ਵੀ ਕਰਦੇ ਆ ਤੇ ਪ੍ਰਮਾਤਮਾ ਹੌਲੀ ਹੌਲੀ ਜਿਵੇਂ ਜਿਵੇਂ ਮੰਨ ਲਾ ਸਾਰਿਆਂ ਦੀ ਬਾਂਹ ਫੜੀ ਜਾਂਦਾ, ਜਿਵੇਂ ਚਾਰ ਮੁੰਡੇ ਹੁਣ ਭਰਤੀ ਹੋ ਗਏ ਆ ਤੇ ਪ੍ਰਮਾਤਮਾ ਕਰੇ ਅਗਲੀ ਭਰਤੀ ਦੇ ਵਿੱਚ ਜਿੰਨੇ ਵੀ ਇਹ ਸਾਰੇ ਇਹ ਭਰਤੀ ਹੋ ਜਾਣ। ਦੂਜਾ ਇਹਨਾਂ ਬਾਈ ਹੋਣਾਂ ਨੇ ਜਿਹੜਾ ਕੇਕ ਬਣਾਇਆ ਵਾ ਇੱਧਰ, ਨਾਲੇ ਕੱਪ ਕੇਕ ਤੇ ਨਾਲੇ ਹੋਰ ਕੀ ਬਣਾਇਆ ਬਾਈ? ਸੈਂਡਵਿਚ। ਕਿਉਂਕਿ ਸਾਡੇ ਜਿਹੜੇ ਗਰੁੱਪ ਦੇ ਸਰਪ੍ਰਸਤ ਆ ਸਰਦਾਰ ਹਰਜਿੰਦਰ ਸਿੰਘ ਖੋਸਾ ਕੈਨੇਡਾ ਤੋਂ, ਉਹਨਾਂ ਦੀ ਲੜਕੀ ਇਸ਼ਮੀਤ ਕੌਰ ਦਾ ਜਿਹੜਾ ਅੱਜ ਜਨਮ ਦਿਨ ਆ। ਲਓ ਬਾਈ, ਸਾਰਿਆਂ ਤੋਂ ਪਹਿਲਾਂ ਬੱਚਿਆਂ ਨੂੰ ਖੁਸ਼ ਕਰਨਾ ਵਾ, ਬੱਚੇ ਖੁਸ਼ ਤਾਂ ਸਮਝ ਲਓ ਪਰਮਾਤਮਾ ਖੁਸ਼ ਹੋ ਗਿਆ। ਪਹਿਲਾਂ ਇਸੇ ਕਰਕੇ ਬੱਚਿਆਂ ਨੂੰ ਖੁਸ਼ ਕਰਨਾ, ਇਹ ਜਿਹੜੇ ਕੇਕ ਕੱਪ ਦੇ ਕੇ।
ਇਹਨਾਂ ਨੂੰ ਦਿਓ, ਵੰਡ ਦਿਓ, ਜਿਹਦੇ ਕੋਲ ਦੋ ਦੋ ਆ।
ਆ ਬਾਬਾ ਜੀ ਹੋਣਾਂ ਨੂੰ ਫੜਾਓ ਜੀ। ਨਹੀਂ ਬਾਬਾ ਜੀ ਹੁਣ ਬਾਈ ਤੁਸੀਂ ਗੁਰੂ ਘਰ ਦੇ ਸੇਵਾ ਕਰਦੇ, ਹੁਣ ਸੇਵਾ ਕਰਦੇ ਆ। ਹਾਂ, ਸਪੀਕਰ 'ਚ ਕਰਦੇ ਰਹਿਰਾਸ ਸਾਹਿਬ ਤੇ ਸੰਥਿਆ ਵੀ ਕਰਦੇ ਆ।
ਸਾਰਾ ਕੁਝ ਸੁਖਾਸਨ ਦੀ।
ਹਾਂ, ਸੁਖਾਸਨ ਦੀ ਅਰਦਾਸ, ਆਉਣ ਵਾਲੇ ਟਾਈਮ ਦੇ ਗੁਰਸਿੱਖ ਬੱਚੇ। ਹਾਂ, ਛਕ ਲਓ ਪੁੱਤ, ਖਾ ਲਓ।
ਲਓ ਜੀ, ਇੱਕ ਆਹ ਮੁੰਡਾ ਆ, ਵਧਾਈਆਂ ਬਾਈ ਤੈਨੂੰ ਪਹਿਲਾਂ। ਇਹ ਮੁੰਡਾ ਵੀ ਭਰਤੀ ਹੋਇਆ। ਕਿੱਥੋਂ, ਕੋਟਲੇ ਤੋਂ ਬਾਈ? ਇਹ ਝੰਡਿਆਣੇ ਤੋਂ ਮੁੰਡਾ। ਤੇ ਦੂਜਾ ਉਧਰ ਵੀ ਹੈ? ਅੱਛਾ, ਉਹ ਇੱਕ ਥੰਮਣ ਤੋਂ, ਉਹਨਾਂ ਚ ਵੀ ਹੈਗਾ?
ਉਹ ਯਾਰ ਖੱਟੀ ਸ਼ਰਟ ਵਾਲਾ, ਉਹ ਝੰਡਿਆਣਾ।
ਜਿਹੜੀ ਪੀਲੀ ਸ਼ਰਟ ਪਾਈ ਆ। ਠੀਕ ਆ। ਸਤਿ ਸ਼੍ਰੀ ਅਕਾਲ, ਵਧਾਈਆਂ ਬਾਈ ਤੈਨੂੰ। ਆਹ ਮੁੰਡਾ ਇੱਕ ਭਰਤੀ ਹੋਇਆ, ਕਿਹੜਾ ਪਿੰਡ ਬਾਈ? ਝੰਡਿਆਣਾ। ਝੰਡਿਆਣੇ ਤੋਂ ਦੋ ਹੋਏ ਮੁੰਡੇ ਭਰਤੀ ਹੈ ਨਾ? ਤਿੰਨ, ਅੱਛਾ, ਇੱਕ ਥੰਮਣ ਤੋਂ ਹੈ। ਤਿੰਨ ਝੰਡਿਆਣੇ ਤੋਂ ਤੇ ਇੱਕ ਥੰਮਣ ਤੋਂ ਮੁੰਡਾ ਭਰਤੀ ਹੋਇਆ ਵਾ ਬਾਈ। ਤੇ ਇਹਨਾਂ ਦੀ ਮਿਹਨਤ ਨੇ ਜਿਹੜਾ ਰੰਗ ਲਿਆਂਦਾ ਵਾ। ਤੇ ਆਹ ਮੁੰਡੇ ਨੇ ਵੀ ਆਈਲੈਟਸ ਕਰਕੇ 7 ਬੈਂਡ ਲੈ ਲਏ ਆ। ਇਹ ਵੀ ਹੁਣ ਉਡਾਰੀ ਤੇ ਆ, ਖੰਭ ਨਿਕਲਦੇ ਆਉਂਦੇ, ਬਸ ਇਹਨੇ ਜਾਣਾ ਹੀ ਹੁਣ ਮੁੰਡੇ ਨੇ। ਲਓ ਜੀ, ਪੇਸਟਰੀਆਂ ਵੀ ਲੈ ਆਏ ਜਾਂਦੇ ਮੁੰਡਿਆਂ ਵਾਸਤੇ। ਆ ਜਿੰਨੇ ਵੀ ਮੁੰਡੇ ਹੈਗੇ ਆ, ਇਹ ਸਾਰੇ ਭਰਤੀ ਵਾਲੇ ਆ। ਕੈਂਪ ਜਿਹੜਾ ਲੱਗਦਾ ਇਹਨਾਂ ਦਾ ਡੇਲੀ ਡੇਲੀ। ਬਾਈ ਸਾਹਿਬ, ਕਿੰਨੇ ਤੋਂ ਕਿੰਨੇ ਕੈਂਪ ਲੱਗਦਾ ਜੀ? ਕਿੰਨੇ ਤੋਂ ਕਿੰਨੇ ਲੱਗਦਾ ਕੈਂਪ ਜੀ?
Morning time?
ਹਾਂ, ਮੈਂ ਮਾਰਨਿੰਗ ਟਾਈਮ। ਜੇ ਕਿਸੇ ਨੇ ਆਉਣਾ, ਕਿਸੇ ਨੂੰ ਕੋਈ ਮਤਲਬ ਕਮੈਂਟ ਵੀ ਕਰ ਦਿੰਦਾ।
4:30 ਤੋਂ 6:30।
4:30 ਤੋਂ 6:30 ਹਨਾ? ਪਹਿਲਾਂ ਲਿਖਾਉਣਾ ਪਊਗਾ ਨਾ ਉਹਦਾ ਨਾਂ ਪਤਾ ਸਾਰਾ। ਠੀਕ ਆ। ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਮੁੱਦਕੀ। ਲਓ ਜੀ, ਆਹ ਪੇਸਟਰੀਆਂ।
ਲੱਕੀ, ਆ ਜਾਓ ਸਰ ਤੁਸੀਂ, ਆ ਜਾਓ, ਆ ਜਾਓ।
ਸਾਰਿਆਂ ਨੇ ਸ਼ਮੀਤ ਦਾ ਜਿਹੜਾ ਜਨਮ ਦਿਨ ਮਨਾ ਲਿਆ ਵਾ ਤੇ ਹੁਣ ਜਿਹੜਾ ਟ੍ਰੇਨਿੰਗ ਵਾਲੇ ਮੁੰਡਿਆਂ ਨੂੰ ਜਿਹੜਾ ਆਪਣਾ ਖਾਣ ਪੀਣ ਵਾਲਾ ਸਮਾਨ ਦਿੱਤਾ ਜਾਊਗਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਬਈ ਸੁਖਦੀਪ, ਹੁਣ ਆ ਵਾਰੀ ਆ ਗਈ ਆ। ਓਏ, ਆਪਣੀ ਵਾਰੀ ਆ ਗਈ ਆ, ਹੱਸੀ ਕਾਹਤੋਂ ਜਾਨਾ ਯਾਰ? ਲੈ ਯਾਰ, ਆ ਜਾਓ, ਆ ਜਾਓ।
ਸੇਵਕ, ਓ ਸੇਵਕ ਆ ਯਾਰ, ਆ ਚੱਕੋ ਤੇ ਟੇਬਲ ਤੇ ਰੱਖ ਲੈ ਕੇਕ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜਾ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਲੋਕ ਭਲਾਈ ਆਰਮੀ ਗਰੁੱਪ ਦੇ ਸਰਪ੍ਰਸਤ ਬਾਈ ਹਰਜਿੰਦਰ ਸਿੰਘ ਖੋਸਾ, ਉਹਨਾਂ ਦੇ ਵੱਡੀ ਬੇਟੀ ਸ਼ਮੀਤ ਕੌਰ ਖੋਸਾ, ਉਹਨਾਂ ਦਾ ਜਨਮ ਦਿਨ ਹੈ। ਕਿਉਂਕਿ ਉਹ ਸੱਤ ਸਮੁੰਦਰੋਂ ਪਾਰ ਬੈਠੇ ਸਾਡੇ ਇਲਾਕੇ ਵਾਸਤੇ, ਪਿੰਡ ਦੀਆਂ ਸੰਗਤਾਂ ਵਾਸਤੇ, ਨਗਰ ਵਾਸਤੇ ਜਿਹੜਾ ਦਿਨ ਕੋ ਰਾਤ ਸੇਵਾ 'ਚ ਲੱਗੇ ਰਹਿੰਦੇ ਆ। ਐਡੇ ਐਡੇ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਉਹਨਾਂ ਨੇ ਇਲਾਕੇ ਵਾਸਤੇ ਸੇਵਾ 'ਚ ਲਾਏ ਆ, ਤੇ ਸਾਡਾ ਵੀ ਕੁਛ ਨਾ ਕੁਛ ਫਰਜ਼ ਬਣਦਾ ਕਿ ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਅਸੀਂ ਵੀ ਥੋੜ੍ਹਾ ਜਿਹਾ ਯੋਗਦਾਨ ਪਾਈਏ। ਤੇ ਅੱਜ ਡਬਲ ਖੁਸ਼ੀਆਂ ਵਾ। ਇੱਕ ਅੱਜ ਬੇਟੀ ਸ਼ਮੀਤ ਦਾ ਜਨਮ ਦਿਨ ਆ ਤੇ ਇੱਕ ਸਾਡੇ ਲੋਕ ਭਲਾਈ ਆਰਮੀ ਗਰੁੱਪ ਫਿਜ਼ੀਕਲ ਟ੍ਰੇਨਿੰਗ ਕੈਂਪ ਦੇ ਮੋਗਾ ਜ਼ਿਲ੍ਹੇ ਦੇ ਜਿਹੜੇ ਆ ਚਾਰ ਜਵਾਨ, ਉਹ ਫੌਜ ਦੇ ਵਿੱਚ ਭਰਤੀ ਹੋ ਚੁੱਕੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਬੇਟੀ ਸਰਗੁਣ ਇਹ ਜਿਹੜਾ ਕੇਕ ਕੱਟੂਗੀ।
Happy
birthday to you, happy birthday to you, happy birthday to you,
happy birthday to
ਹਾਂ, ਇਹ ਆਪਣੇ ਕੈਂਪ ਦੇ ਵਿੱਚ ਵੇਟ ਕਰੀ ਤੇ ਫਾਈਨਲ ਹੋ ਗਿਆ ਬਸ ਇਹਨਾਂ ਦਾ ਸਾਰਾ ਕੁਝ।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ।
ਇਹਨਾਂ ਨੂੰ ਬਹੁਤ ਬਹੁਤ ਜਿਹੜੀਆਂ ਮੁਬਾਰਕਾਂ ਇਹਨਾਂ ਵਾਸਤੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਲੋਕ ਭਲਾਈ ਆਰਮੀ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮਤਲਬ ਮੈਨੂੰ ਇੰਨਾ ਸਨਮਾਨ ਦੇਣ ਲਈ ਸਮਝਿਆ ਕਿ ਯੋਗ ਸਮਝਿਆ। ਬਾਕੀ ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ ਵੀ ਇਸ ਪਿੰਡ ਦੇ ਵਿੱਚ ਜਿੰਨਾ ਹੋ ਸਕੇ ਵੱਧ ਤੋਂ ਵੱਧ ਵੀ ਕੋਈ ਕੰਮ ਹੋ ਸਕੇ, ਵਿਕਾਸ ਵਾਲੇ ਕੰਮ ਹੋ ਸਕਣ, ਜਿਹਦੇ ਨਾਲ ਲੋਕਾਂ ਨੂੰ ਵੀ ਲੱਗੇ ਆਪਣੇ ਪਿੰਡ 'ਚ ਵਿਕਾਸ ਦੇ ਕੰਮ ਹੋ ਰਹੇ ਆ। ਮਗਨਰੇਗਾ ਸਕੀਮ ਦੇ ਵਿੱਚ ਮੈਂ ਜੌਬ ਕਰਦਾ, ਮੇਰੇ ਲਾਇਕ ਜੋ ਵੀ ਹੋਏਗਾ ਮੈਂ ਉਹ ਜ਼ਰੂਰ ਕਰਾਂਗਾ। ਤੇ ਜਿੰਨਾ ਹੋ ਸਕਿਆ ਪਲਾਂਟੇਸ਼ਨ ਵਗੈਰਾ ਵੀ ਕਰਵਾਈ ਆ। ਮੇਰਾ ਇਹ ਆ ਵੀ ਲੋਕਾਂ ਨੂੰ ਵੀ ਮੇਰੀ ਇਹੀ ਮਤਲਬ ਹੱਥ ਜੋੜ ਕੇ ਬੇਨਤੀ ਆ ਵੀ ਜੋ ਅਸੀਂ ਕੰਮ ਕਰ ਰਹੇ ਹਾਂ, ਲੋਕ ਸਾਰੇ ਰਲ ਮਿਲ ਕੇ ਸਾਥ ਦੇਣ, ਕਿਉਂ ਸਾਥ ਦੇਣ ਦੇ ਨਾਲ ਹੀ ਇਹ ਸਾਰਾ ਕੰਮ ਨੇਪਰੇ ਚੜ੍ਹ ਸਕਦਾ। ਇਕੱਲੀ ਲੋਕ ਭਲਾਈ ਆਰਮੀ ਗਰੁੱਪ ਵੀ ਕੁਝ ਨਹੀਂ ਕਰ ਸਕਦਾ। ਜੇ ਲੋਕ ਇਹਨਾਂ ਦਾ ਸਾਥ ਦੇਣ, ਜੋ ਇਹਨਾਂ ਦੀ ਸੋਚ ਆ, ਉਸ ਸੋਚ ਦੇ ਮੁਤਾਬਕ ਸਾਰੇ ਚੱਲਣ ਤੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਪਿੰਡ ਦੇ ਵਿੱਚ ਵਧੀਆ ਵਧੀਆ ਆਪਾਂ ਮਤਲਬ ਪ੍ਰੋਜੈਕਟ ਲਿਆ ਸਕਦੇ ਹਾਂ, ਕੰਮਕਾਰ ਕਰ ਸਕਦੇ ਹਾਂ। ਜਿਸ ਤਰ੍ਹਾਂ ਹੁਣ ਇਹਨਾਂ ਨੇ ਵੇਖੋ, ਇਹਨਾਂ ਦੇ ਸਿਰੇ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਚਾਰ ਬੱਚੇ ਸਿਲੈਕਟ ਹੋਏ ਆ ਮੋਗੇ। ਮੋਗੇ ਇਹਨਾਂ ਦੇ ਮਤਲਬ ਗਏ ਸੀ, ਸਿਲੈਕਟ ਹੋ ਗਏ ਨੇ। ਤੇ ਉਸੇ ਤਰ੍ਹਾਂ ਮਤਲਬ ਸਾਰੇ ਸਾਥ ਦੇਣ, ਇਹ ਇਹਨਾਂ ਦੀ ਕੋਸ਼ਿਸ਼ਾਂ ਸਦਕਾ ਹੋਰ ਵੀ ਆਪਾਂ ਸਫਲ ਹੋ ਸਕਦੇ ਹਾਂ। ਬਾਕੀ ਮੇਰੇ ਵੱਲੋਂ ਜੋ ਵੀ ਮੈਂ ਕਰ ਸਕਾਂ, ਮੈਂ ਉਹ ਜ਼ਰੂਰ ਸਾਥ ਦੇਵਾਂਗਾ, ਤੁਹਾਡੇ ਨਾਲ ਮੈਂ ਹਾਂ। ਲੋਕ ਭਲਾਈ ਆਰਮੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਲੈ ਬਈ ਚੱਕ ਲੈ ਕੇਕ ਓਏ। ਇਹਨੂੰ ਦੇ ਦੇ ਕੁੜੀ ਨੂੰ। ਆ ਚੱਕ ਲੈ ਪੁੱਤ, ਫੜ ਲੈ, ਫੜ ਲੈ, ਫੜ ਲੈ, ਫੜ ਲੈ। ਲਓ ਜੀ, ਹੁਣ ਹੋ ਗਈ ਸਮਾਪਤੀ ਆਪਣੇ ਵਲੌਗ ਦੀ ਇੱਥੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।